ਕਬੂਤਰਾਂ ਕੋਲ ਪਹੁੰਚ ਗਏ ਬਈ। ਪਹਿਲਾਂ ਸਟਾਰਟਿੰਗ ਇੱਥੋਂ ਹੀ ਕਰੀਏ। ਬੱਚੇ ਭੱਜੇ ਫਿਰਦੇ ਨੇ ਥੱਲੇ, ਉਹ ਪਲ ਗਏ ਪਲ ਗਏ ਪਲ ਗਏ ਪਲ ਗਏ ਪਲ ਗਏ। ਸਿਰ ਲੈ ਕੇ ਤਾਂ ਫਰਕ ਬਹੁਤ ਹੈ ਬਾਈ, ਬੱਚੇ ਵਧੀਆ ਹੋ ਗਏ ਸਾਰੇ। ਤੇ ਪਹਿਲਾਂ ਦਾਣਾ ਪਾਣੀ ਕਰੀਏ ਇਹਨਾਂ ਦਾ, ਵੱਜ ਨਾ ਨਿਕਲ ਜਾਓ ਮੇਰਾ ਵੀਰ। ਰੁਕੋ, ਪਹਿਲਾਂ ਇਹਨਾਂ ਦਾ ਆਹ ਧੋਨੇ ਆ ਆਪਾਂ ਕੁੰਡੀ, ਫੇਰ ਪਾਉਨੇ ਆ ਇਹ ਚ ਪਾਊਡਰ। ਉਹ ਖੜ ਜਾ ਇੱਕ ਮਿੰਟ ਬਾਈ, ਪਹਿਲਾਂ ਮੈਂ ਪਾਣੀ ਪੂਣੀ ਪਾਵਾਂ। ਲਓ ਵੀ ਮਿੱਤਰੋ, ਸਰੋਂ ਭਰ ਲਈ ਆਪਾਂ ਨੇ। ਖੜ ਜੋ, ਇਹਦਾ ਢੱਕਣ ਵੀ ਆ ਪਿਆ, ਇਹ ਵੀ ਚੱਕ ਕੇ ਲਈਏ। ਠੀਕ ਆ, ਤੇ ਗੇਟ ਬਾਅਦ ਚ ਲਾਉਣਾ। ਪਾਣੀ ਪੂਣੀ ਪਾਤਾ ਇੱਧਰ, ਕੁੰਡੀ ਧੋਤੀ, ਪਾਣੀ ਪਾਤਾ, ਥੋੜੀ ਸਰੋਂ ਪਾ ਦਈਏ। ਪਹਿਲਾਂ ਢੱਕਣ ਜਿਹਾ ਲਾ ਦਈਏ ਇਹਦਾ, ਨਹੀਂ ਕਿਤੇ ਸਾਰੀ ਉਹ ਖਿੰਡ ਜਵੇ। ਇੱਕ ਮਿੰਟ, ਇੱਕ ਆ ਕਬੂਤਰੀ ਦਾ ਬਈ ਬਹੁਤ ਖਤਰਾ ਸ਼ਾਖੀ ਦਾ, ਜਦੇ ਨਿਕਲ ਜਾਂਦੀ ਹੈ ਬਾਹਰ ਇਹ ਜਦੇ। ਓਕੇ, ਹੁਣ ਟਿਕੇ ਰਹਿਣਗੇ। ਆ ਰੱਖ ਦਿੰਨੇ ਉਰੇ। ਓਕੇ ਰਿਪੋਰਟ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ। ਤੇ ਆਹ ਲਾ ਦਈਏ ਪਹਿਲਾਂ ਗੇਟ ਲਾ ਦਈਏ ਯਾਰ। ਇੱਧਰਲੇ ਕਬੂਤਰਾਂ ਦਾ ਵੀ ਹੁਣ ਨਵੇੜੇ ਦੇਣਾ ਆਪਾਂ ਨੇ। ਕਣਕ ਪਈ ਆ ਇਹਨਾਂ ਕੋਲ, ਤੇ ਸਰੋਂ ਥੋੜੀ ਜਿਹੀ ਪਾ ਦਿੰਨੇ ਆ, ਪਾਣੀ ਪੂਣੀ ਕਰ ਦਿੰਨੇ ਆ ਚੇਂਜ ਇਹਨਾਂ ਦਾ। ਹਾਂ ਬਈ, ਬੱਚਾ ਬੱਚਾ ਕੱਢਿਆ ਕਿਸੇ ਨੇ? ਚੈੱਕ ਕਰ ਲੈਂਦੇ। ਉਹ ਦੋਵੇਂ ਬੱਚੇ ਚੈੱਕ ਕਰੀਏ ਪਹਿਲਾਂ ਤਾਂ। ਹੈਗੇ ਹਾਂ ਕੈਮ ਨੇ। ਇਹਨਾਂ ਦੇ ਅੰਡੇ ਖਰਾਬ ਹੋ ਗਏ, ਤੇ ਇਹਨਾਂ ਨੇ ਕੱਢਿਆ ਕੋਈ ਹੈਂ ਖਰਾਬ ਅੰਡੇ। ਲਓ ਬਈ, ਦੋਨੇ ਜੋੜਿਆਂ ਦੇ ਅੰਡੇ ਖਰਾਬ, ਬੜੀ ਗਲਤ ਗੱਲ ਹੈ ਯਾਰ। ਥੋੜੀ ਸਰੋਂ ਆਪਾਂ ਇਹ 'ਚ ਪਾ ਦਿੰਨੇ ਆ, ਹੁਣ ਚੁਗ ਲੈਣਗੇ। ਚਾਰ, ਓਹੋ, ਪਾਣੀ ਕੱਢ ਦਿੰਨੇ ਆ ਬਾਹਰ ਇਹਨਾਂ ਦਾ। ਲੈ ਖੜ ਜੋ, ਪਹਿਲਾਂ ਗੇਟ ਜਿਹਾ ਭੇੜਦਾ, ਕਿਤੇ ਸਾਲੇ ਬਾਹਰੇ ਨਿਕਲ ਜਾਣ। ਓਕੇ, ਲਓ ਬਈ, ਚੱਕੋ ਪਾਣੀ, ਫੰਗ ਜਿਹਾ ਕੱਢ ਦਿੰਨੇ ਆ। ਆ ਜਾ ਭਾਈ, ਇੱਟ ਰੱਖ ਦਿੰਨੇ ਆ ਉਰੇ। ਚਲੋ, ਇਹਨਾਂ ਦਾ ਵੀ ਕੰਮ ਡਨ ਹੈ।
ਚਲੋ ਚੱਕੋ, ਇਹ ਵੀ ਓਕੇ ਆ। ਨੂਰੀ ਦੇਖੋ, ਤੁਹਾਨੂੰ ਮੈਂ ਕਿਹਾ ਤਾਂ ਨਾ, ਜਦ ਵੀ ਆਓ ਨੂਰੀ ਖਾਂਦੀ ਦੀ ਖਾਂਦੀ। ਤੇ ਚਲੋ ਇੱਧਰਲਾ ਆਪਣਾ ਕੰਮ ਓਕੇ ਹੋ ਗਿਆ। ਮੌਸਮ ਹੈ ਖਰਾਬ ਬਹੁਤ, ਨਹੀਂ ਤਾਂ ਆਪਾਂ ਉੱਪਰ ਕਬੂਤਰ ਵੀ ਉਡਾ ਲੈਣੇ। ਤੇ ਮੌਸਮ ਦੇਖ ਲਓ ਕਿਹੋ ਜਿਹਾ ਹੋਇਆ ਪਿਆ ਲੈ। ਸਿਰਫ ਇੱਕ ਸਾਡਾ ਪਿੰਡ ਹੈ, ਇੱਕ ਦੋ ਪਿੰਡਾਂ ਨਾਲ ਵਾਲੇ ਜਿੱਥੇ ਮੀਂਹ ਨਹੀਂ ਪਿਆ, ਬਾਕੀ ਸਭ ਕਦੇ ਮੀਂਹ ਪੈਂਦਾ ਦੂਏ ਤੀਏ ਦਿਨ। ਸਾਡੇ ਸਾਲਾ ਪਤਾ ਨਹੀਂ ਕਿਆ ਯਾਰ ਚੱਕਰ ਹੈ। ਤੇ ਆ ਦਾਣੇ ਇੱਧਰ ਰੱਖ ਦਿੰਨੇ ਆਪਾਂ। ਅੱਜ ਉੱਪਰ ਦੇ ਕਬੂਤਰ ਉਡਾਵਾਂਗੇ, ਹਲੇ ਥੋੜਾ ਮੌਸਮ ਸੈੱਟ ਹੋ ਜਾਵੇ। ਤੇ ਉਹ ਜੋੜਾ ਵੀ ਰਖਾਊ ਅੰਡੇ ਹਰੇ ਸਿਰਾਂ ਵਾਲਾ। ਚਲੋ ਫਿਰ ਬਾਕੀ ਦੇਖਦੇ ਹਾਂ ਹੁਣ ਕੰਮਕਾਰ। ਇੱਧਰਲਾ ਕੰਮ ਡਨ ਆ ਆਪਣਾ। ਲਓ ਵੀ ਪਾਣੀ ਪੂਣੀ ਲੈ ਕੇ ਪਹੁੰਚ ਗਏ ਆ ਆਪਾਂ ਕੋਠੇ ਤੇ। ਕਬੂਤਰ ਆ ਰਹੇ ਨੇ ਦਾਣਿਆਂ ਨੂੰ, ਦਾਣੇ ਨਹੀਂ ਹਲੇ ਮਿਲਣੇ। ਅੱਜ ਉੜੋ ਥੋੜਾ ਜਿਹਾ ਤੁਸੀਂ, ਉਡਾਉਨੇ ਆਪਾਂ ਪੰਜ ਸੱਤ ਕਬੂਤਰ। ਰੁਕ ਜਾਓ ਰੁਕ ਜਾਓ, ਕੁੰਡਾ ਲਾਦਾ ਮੈਂ। ਚਲੋ ਚਲੋ ਚਲੋ। ਹੈਂ, ਬੱਲੇ ਬੱਲੇ ਖੰਭ। ਚਲੋ ਬਾਈ ਮੈਂ ਫੜਾਂ ਕਬੂਤਰ। ਹਾਂ, ਕਿਹੜਾ ਕਿਹੜਾ ਫੜੀਏ? ਇੱਧਰ ਆ ਬੈਠੇ ਨੇ ਸਾਰੇ, ਆਹੀ ਬੈਠੇ। ਤੂੰ ਰੱਤੇ ਹੱਤੇ ਆਉਣਾ ਵੀ ਨਹੀਂ ਹੈਗਾ, ਤੂੰ ਅੰਦਰ ਚੱਲ। ਨੀਲੇ ਨੂੰ ਉਡਾਉਣੇ ਅੱਜ। ਓਏ ਚਲੋ ਚਲੋ ਚਲੋ, ਖੜ ਜਾ। ਓ ਯਾਰ ਝੋਲੀ ਉੱਧਰ ਕਰਨੀ ਪੈਣੀ ਹੈ। ਖੜ ਜਾਓ ਯਾਰ ਇੱਕ ਮਿੰਟ, ਪਹਿਲਾਂ ਮੈਨੂੰ ਕਬੂਤਰ ਫੜਨ ਦਿਓ। ਲਓ ਵੀ ਕਬੂਤਰ ਫੜ ਲਏ ਦੋ, ਕੱਛ ਟੂਸੇ ਵਾਲਾ ਤੇ ਨੀਲਾ। ਨੀਲਾ ਤਾਂ ਉੜਨ ਲੱਗਿਆ ਦੋ ਮਹੀਨੇ ਬਾਅਦ। ਚਲੋ ਬਈ ਚਲੋ, ਓਕੇ ਰਿਪੋਰਟ ਹੈ। ਚਲੋ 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 ਚਲੋ, ਹੋ ਗਏ ਕਿਹੜੇ। ਚਲੋ ਬਾਕੀ ਫੜਾਂ ਹੁਣ ਮੈਂ। ਕਾਲੀ ਝਾਲਰ ਵਾਲਾ ਵੀ ਉਡਾਤਾ ਬਈ। ਆ ਆਪਣੇ ਕੋਲ ਕੱਛ ਟੂਸੇ ਵਾਲਾ ਤੇ ਕੱਛ ਝਾਲਰ ਵਾਲਾ, ਇਹਨਾਂ ਨੂੰ ਵੀ ਉਡਾ ਦਾਂ ਇੱਕ ਮਿੰਟ। ਚੱਲ ਬਈ ਕੱਛ ਟੂਸਾ ਇਹ ਵੀ ਗਿਆ। ਤੇ ਆਹ ਹੁਣ ਉਡਾ ਦਈਏ ਆਪਾਂ ਕਾਲੀ ਕੱਛ ਗੁਲਾਬੀ ਝਾਲਰ। ਚੱਲ ਬਈ ਤੂੰ ਵੀ। ਕਿੰਨੇ ਪੰਜ ਹੋ ਗਏ? ਹਾਂ ਹੋ ਗਏ, ਦੋ ਆ ਜਾਂਦੇ ਆ, ਤਿੰਨ ਆ ਜਾਂਦੇ ਆ। ਰੁਕੋ ਫਿਰ ਦੋ ਚਾਰ ਹੋਰ ਫੜ ਲਈਏ। ਲਓ ਬਾਈ ਵੱਡੀ ਕਬੂਤਰੀ ਫੜ ਲਈ ਗੁਲਾਬੀ ਪੋਟਾ, ਡੰਡਾ ਟੂਸੇ ਵਾਲੀ ਤੇ ਕਾਲੀ ਬੋਤਲ ਵਾਲਾ ਬੱਚਾ। ਚਲੋ ਵੀ ਤੁਸੀਂ ਵੀ। ਆ ਕਬੂਤਰੀ ਵੀ ਬਾਜੀ ਤੋਂ ਬਾਅਦ ਬਾਈ ਬਹੁਤ ਚਿਰ ਮਗਰੋਂ ਉਡਾਈ ਹੈ, ਜਿਹੜੀ ਬਾਜੀ 'ਚ ਭੱਜੀ ਤੀ ਆਪਣੀ। ਦੋ ਇਹ ਹੋ ਗਏ, ਬਾਕੀ ਚਲੋ ਬਾਅਦ ਚ ਉਡਾਉਂਦੇ ਆ, ਹੁਣ ਕੱਢਣ ਦੋ ਘੇਰੇ ਇੰਨੇ ਇਹਨਾਂ ਨੂੰ। ਆਹ ਉੱਡ ਰਹੇ ਆ ਬਾਈ, ਦੋ ਆ ਜਾਂਦੇ ਆ। ਉਹ ਜਾਂਦਾ ਕਾਲੀ ਝਾਲਰ, ਆ ਜਾਂਦਾ ਕੱਛ ਝਾਲਰ। ਔਰ ਨੀਲਾ ਆਪਣਾ ਦੇਖੋ ਕਿੱਥੇ ਫਿਰਦਾ। ਉਹ ਦੇਖੋ ਪੋਟੇ ਟੂਸੇ ਵਾਲੀ ਤਾਂ ਉੱਚੀ ਚਲੇਗੀ ਕਾਫੀ। ਬਾਈ ਗਰਮੀ ਜਿੰਨੀ ਕਹਿ ਦਵਾਂ ਉਨੀ ਹੈ, ਇੰਨੀ ਤਾਂ ਸਾਲੀ ਧਾਨਾ ਟਾਈਮ ਨਹੀਂ ਪਈ, ਬਾਹਲੀ ਗਰਮੀ ਹੈ, ਗਰਮੈਸ਼ ਹੋਈ ਪਈ ਆ। ਸਾਰੇ ਪਿੰਡਾਂ 'ਚ ਮੀਂਹ ਪਈ ਜਾਂਦਾ, ਸਾਡੇ ਵਾਲੇ 'ਚ ਪਤਾ ਨਹੀਂ ਕਿਉਂ ਨਹੀਂ ਪੈਂਦਾ ਸਾਲਾ। ਆਹ ਦੇਖੋ ਕਬੂਤਰੀ ਕਿੱਥੇ ਖੜੀ ਆ ਜਾ ਕੇ, ਪੋਟੇ ਟੂਸੇ ਵਾਲੀ। ਨੀਲੇ ਉਹ ਨਹੀਂ ਵੀ, ਨੀਲਾ ਤੁਹਾਨੂੰ ਦਿਖਾਉਣਾ ਮੈਂ ਕਿੱਥੇ ਖੜਾ ਨੀਲਾ। ਆਹ ਦੇਖੋ ਕੱਲਾ ਹੀ ਖੜਾ ਪਤੰਦਰ। ਬਾਕੀ ਆਹ ਫਿਰਦੇ ਨੇ ਥੱਲੇ ਕੱਛ ਟੂਸੇ ਵਾਲਾ ਆਰ ਕਾਲੀ ਝਾਲਰ, ਉਹ ਦੇਖੋ ਕਿੱਥੇ ਖੜੇ ਨੇ। ਲਓ ਬਾਈ ਨੀਲਾ ਤਾਂ ਆ ਗਿਆ, ਕਿਉਂਕਿ ਝਾੜੇ ਕਾਫੀ ਪਏ ਹੋਏ ਨੇ ਨਾ। ਆਹ ਫਿਰਦੇ ਆ ਦੋਏ, ਕੱਛ ਝਾਲਰ ਤੇ ਕਾਲੀ ਬੋਤਲ। ਤੇ ਉਹ ਕਾਲੀ ਝਾਲਰ ਵਾਲਾ ਉੱਚਾ ਫਿਰਦਾ ਆ ਗਿਆ ਇੱਕ, ਤੇ ਕੱਛ ਟੂਸਾ ਆ ਫਿਰਦਾ ਇੱਕ, ਕੱਛ ਟੂਸੇ ਵਾਲਾ ਉੱਚਾ ਫਿਰਦਾ। ਆਹ ਦੇਖੋ ਬੱਚਾ, ਤੇ ਦੂਜੀ ਕਬੂਤਰੀ ਤਾਂ ਐਨ ਉੱਪਰ ਫਿਰਦੀ ਹੈ, ਦੇਖੋ ਕਿੱਥੇ ਲੱਗੀ ਫਿਰਦੀ ਹੈ। ਨੀਲਾ ਇੱਧਰ ਬੈਠ ਗਿਆ ਅੱਗੇ। ਤੇ ਚਲੋ ਕੋਈ ਚੱਕਰ ਨਹੀਂ, ਐਨੇ ਫਿਰਨ ਦੋ ਇਹਨਾਂ ਨੂੰ। ਬਹਿ ਜਾ ਬਹਿ ਜਾ, ਉੜ ਗਿਆ ਤਾਂ ਫੇਰ ਬੈਠ ਗਿਆ ਬਾਈ ਇਹ। ਤੇ ਆ ਜਾ ਤੂੰ ਵੀ ਆ ਜਾ ਬਾਈ, ਕੱਛ ਝਾਲਰ ਵਾਲਾ ਆ ਜਾ ਆ ਜਾ ਆ ਜਾ। ਇਹ ਕੱਢ ਗਿਆ ਗੇੜਾ। ਉਹ ਆ ਜਾ ਭਾਈ, ਆ ਜਾ ਆ ਜਾ, ਉਹ ਆ ਜਾ ਪਤੰਦਰਾ। ਓਕੇ ਆ, ਦੋ ਆ ਗਏ। ਕਬੂਤਰੀ ਪਤਾ ਜੱਸੇ ਕਿੱਥੇ ਖੜੀ ਹੈ?
ਕਿਹੜੀ?
ਉਹ ਦੇਖ ਦੋਏ ਖੜੇ।
ਉਹ ਡੰਡੇ ਵਾਲੀ ਆਈ ਹੋਈ ਹੈ।
ਹਾਂ, ਡੰਡੇ ਵਾਲੀ, ਕੱਛ ਟੂਸੇ ਵਾਲਾ ਨਾਲ ਬੱਚਾ ਉਹਦੇ, ਉਹ ਖੜੇ ਨੇ ਦੋਏ। ਕਾਲੀ ਝਾਲਰ ਵਾਲਾ ਪਤਾ ਨਹੀਂ ਕਿੱਥੇ ਆ। ਕਾਲੀ ਝਾਲਰ ਵਾਲਾ ਵੀ ਉਡਾਇਆ ਹੋਇਆ, ਕੱਛ ਟੂਸੇ ਵਾਲਾ ਇੱਕ ਆ ਵੀ ਉਡਾਇਆ ਹੋਇਆ। ਹੁਣ ਦੋ ਬੈਠ ਗਏ।
ਹਾਂ।
ਕਾਲੀ ਬੋਤਲ ਵਾਲਾ ਆ ਫਿਰਦਾ। ਚਲੋ ਇੱਧਰ ਦਾਣੇ ਪਾਤੇ। ਜੈਸੇ ਖੋਲ ਦੇ ਕੁੰਡਾ, ਖੋਲ ਦੇ, ਥੱਲੇ ਚਲੇ ਜਾਣਗੇ ਇਹ। ਆ ਜਾ ਵੀ ਆ ਜਾ, ਤੂੰ ਵੀ ਆ ਜਾ ਹੁਣ। ਤੇ ਕੱਲ ਨੂੰ ਸਵੇਰ ਸਾਜਰੇ ਉਡਾਵਾਂਗੇ ਫਿਰ ਆਪਾਂ ਕਬੂਤਰ, ਕੱਲ ਨੂੰ ਐਤਵਾਰ ਹੈ ਬਾਈ। ਚਾਰ ਪੰਜ ਕਬੂਤਰ ਤਾਂ ਉੜਦੇ ਨੇ ਹਨਾ, ਦੋ ਤਿੰਨ ਆ ਗਏ ਇਸੇ, ਤਿੰਨ ਆ ਗਏ। ਤੇ ਜਿਹੜਾ ਕਾਲੀ ਝਾਲਰ ਵਾਲਾ ਉਡਾਇਆ ਤਾਂ ਜਿਹੜਾ ਗੁਰਦੁਆਰਾ ਸਾਹਿਬ ਤੇ ਬਹਿਣ ਤਾਂ ਦੇਖ ਲਓ ਆਪਾਂ ਦੋ ਤਿੰਨ ਮਹੀਨੇ ਬਾਅਦ ਉਡਾਇਆ ਵੀ ਚੱਲ ਹਟ ਜੂਗਾ ਬੈਠਣ ਤੇ, ਸਿੱਧਾ ਗੁਰਦੁਆਰਾ ਸਾਹਿਬ ਤੇ ਬੈਠ ਗਿਆ ਜਾ ਕੇ। ਉਹ ਬੈਠਾ ਉੱਪਰਲੀ ਸਾਈਡ। ਆਹ ਬਾਕੀ ਉੜਦੇ ਨੇ ਕੱਛ ਟੂਸੇ ਵਾਲਾ, ਕਾਲੀ ਬੋਤਲ ਵਾਲਾ ਤੇ ਦੂਜੇ ਕਬੂਤਰੀ ਤੇ ਬੱਚਾ ਕੱਛ ਟੂਸੇ ਵਾਲਾ, ਉਹ ਕਾਫੀ ਉੱਚੇ ਨੇ। ਉਹ ਮੇਰੇ ਹਿਸਾਬ ਨਾਲ ਸਾਨੂੰ ਅੱਜ ਲੇਟ ਕਰਨਗੇ। ਉਹ ਫਿਰਦੇ ਨੇ ਦੋਏ।
ਉਹ ਫਿਰਦੇ ਨੇ ਉੱਪਰ, ਬਾਕੀ ਦੋ ਆ ਫਿਰਦੇ ਨੇ, ਚਾਰ। ਪੰਜਵਾਂ ਗੁਰਦੁਆਰਾ ਸਾਹਿਬ ਤੇ ਬੈਠਾ, ਤਿੰਨ ਚਾਰ ਬੈਠ ਗਏ। ਹੋ ਗਏ ਨਾ ਓਕੇ ਪੂਰੇ ਸਾਰੇ। ਦਾਣੇ ਦੂਣੇ ਚੁੱਕ ਲਏ ਇਹਨਾਂ ਦੇ। ਇਹਨਾਂ ਨੂੰ ਦਵਾਈ ਦੇ ਦਈਏ ਇਸੇ ਬੱਚਿਆਂ ਨੂੰ, ਤੇ ਬੱਚੇ ਨਵੇਂ ਜਾਲ 'ਚ ਬਿਠਾ ਦੇ। ਲਓ ਵੀ ਜਾਲ ਭਰ ਲਿਆਂਦਾ, ਨੀਲੇ ਛੀਲੇ ਵਿੱਚੇ ਸਾਰੇ ਹੀ। ਮੈਂ ਕਹਿੰਦਾ ਕਿੰਨੇ, ਚਾਰ ਅੱਠ ਦੋ ਦਸ ਬੱਚੇ ਫੜ ਲਿਆਂਦੇ, ਬਾਕੀ ਹੋਰ ਫੜਨੇ ਨੇ ਹਲੇ। ਟੈਰਾਮਾਈਸੀਨ ਗੋਲੀ ਦੇਣੀ ਹੈ ਇਹਨਾਂ ਨੂੰ। ਥੋੜ੍ਹੇ ਜਿਹੇ ਹੌਲੇ ਹੋਏ ਹੋਏ ਨੇ ਕਿਉਂਕਿ ਉਡਾਉਂਦੇ ਨਹੀਂ ਨਾ ਹੁਣ। ਤੇ ਬਾਕੀ ਸਾਰੇ ਹੀ ਉੱਡ ਰਹੇ ਨੇ। ਆਹ ਉੱਡਦਾ, ਉਹ ਉੱਡਦਾ, ਦੋਏ ਆਹ ਉੱਡਦੇ ਨੇ। ਉਹ ਉੱਥੇ ਹੀ ਬੈਠਾ, ਕੋਈ ਨਾ ਉੜੇ ਆਉਣਾ ਉਹਨੇ ਵੀ ਸ਼ਾਮ ਜੀ ਦੇਖ ਕੇ। ਤੇ ਇਹਨਾਂ ਨੂੰ ਦਵਾਈ ਦੇ ਦਈਏ ਪਹਿਲਾਂ ਆਪਾਂ। ਲਓ ਵੀ ਤਿੰਨ ਚਾਰ ਬੱਚਿਆਂ ਨੂੰ ਦੇਤੀ। ਆਹ ਫੜ ਲਿਆ ਹੁਣ, ਆਹ ਫੜ ਕੇ ਨਾ ਜੱਸੇ ਫੋਨ ਫੜ ਇੱਥੇ ਗਿਆ। ਦਵਾਈ ਵੀ ਦੰਦੇ ਦਿਖਾ ਦਈਏ ਫਿਰ। ਇੱਕ ਮੇਰਾ ਵੀਰ ਪੁੱਛਦਾ ਤਾਂ ਕਿਹੜੀ ਦਵਾਈ ਹੈ ਵੀਰੇ, ਟੈਰਾਮਾਈਸਿਨ ਦੀ ਗੋਲੀ ਕਹਿ ਦਿਓ। ਇਹ ਸੋਕੇ ਸੂਕੇ ਤੋਂ ਹੈ, ਕੋਈ ਮਾੜਾ ਮੋਟਾ ਢਿੱਲ ਮਿੱਠ ਸੈੱਟ ਹੋ ਜਾਂਦੀ ਹੈ। ਕੱਢ ਜੱਸੇ ਦੂਜਾ ਵੀ, ਯਾਦ ਰੱਖੀ ਕਿਹੜੇ ਕਿਹੜੇ ਨੂੰ ਦੇਤੀ।
ਹਾਂਜੀ ਹਾਂਜੀ।
ਹਾਂ, ਜਾਲ 'ਚ ਨਾਲੇ ਤਾਂ ਦਾਣਾ ਪਾਣੀ ਚੁੱਕ ਲੈਣਗੇ, ਪਾਣੀ ਪੀ ਲੈਣਗੇ, ਫੇਰ ਉਹਨਾਂ ਨੂੰ ਖੋਲ ਲਾਂਗੇ।
ਹੋਰ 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 ਫੜਨੇ ਦਵਾਈ ਲੈਣਾ।
ਇਹਨਾਂ ਨੂੰ ਦੇ ਦੀ ਦਵਾਈ ਹੈਂ। ਹੋਰ ਹੁਣ ਦੋ ਜੋਗੀ ਤਿੰਨ ਜੋਗੀ ਦਵਾਈ ਹੈਗੀ, ਦੇਖ ਲੈ ਕਿਹੜਾ ਮਾੜਾ ਮੋਟਾ। ਇੱਕ ਤਾਂ ਉਹਨੂੰ ਦੇਣੀ ਐ, ਇਹਨੂੰ ਬੋਤਲ ਵਾਲੇ ਨੂੰ। ਆ ਆ ਫਿਰਦਾ ਆ ਵੀ ਉੱਡੇ ਉੱਟੇ ਆਇਆ ਭਾਈ ਸਾਲਾ, ਹੋਰੇ ਕੁਛ ਬੋਲ ਜਾਂਦਾ। ਆ ਵੀ ਉੱਠਿਆ ਆਇਆ ਕਾਲੀ ਝਾਲਰ ਵਾਲਾ, ਤੇ ਆਹ ਕੱਚ ਟੂਸੇ ਵਾਲਾ ਬੈਠਾ। ਆ ਕੱਚ ਟੂਸੇ ਵਾਲੇ ਨੂੰ ਦੇ ਦਾਂਗੇ, ਆ ਬੈਠਾ ਉੱਪਰ। ਇਹਨਾਂ ਨੂੰ ਕਰ ਬੰਦ ਤੂੰ ਪਹਿਲਾਂ। ਚਾ ਦੇਖ ਲਓ ਕੱਚ ਟੂਸੇ ਵਾਲਾ ਇੱਥੋਂ ਉੱਤਰ ਕੇ ਕਿੱਥੇ ਫਸਿਆ, ਉਹ ਦੇਖਿਓ। ਲੈ ਫੜ ਲਾ ਜੱਸੇ ਇਹਨੂੰ, ਇੱਥੋਂ ਫੜ ਲਾ ਸਾਲਿਆ, ਗੇਟ ਨਹੀਂ ਦਿਖਦਾ ਤੈਨੂੰ। ਆਹ ਉੱਡਦੇ ਨੇ ਚਾਰੇ ਬਈ। ਝਾਲਰ ਵਾਲੇ ਦੀ ਨਿਗਾਹ ਮਾਰ ਲਈ ਇੱਕ ਵਾਰੀ, ਇਹਨਾਂ 'ਚ ਹੈਗਾ ਕਿ ਨਹੀਂ? ਇਹਨਾਂ 'ਚ ਤਾਂ ਹੈ ਨਹੀਂ। ਕੱਲਾ ਉੜਦਾ ਹੋਊਗਾ ਜਾਂ ਟਿਕਾਣੇ ਚਲੇ ਗਿਆ ਹੋਣਾ ਆਪਣੇ, ਹਨਾ? ਆਹ ਤਾਂ ਤਿੰਨੇ ਫਿਰਦੇ ਨੇ ਜੱਸੇ। ਚਲੇ ਗਿਆ ਟਿਕਾਣੇ ਤੇ ਤਾਂ? ਹਾਂ, ਉਹ ਚਲੇ ਗਿਆ, ਫੇਰ ਬੈਠ ਗਿਆ ਬਈ ਗੁਰਦੁਆਰਾ ਸਾਹਿਬ ਤੇ। ਜੇ ਅੱਜ ਨਾ ਆਇਆ ਬਾਹਰੇ ਛੱਡ ਜਾਣਾ ਆਪਾਂ ਨੇ, ਠੀਕ ਆ। ਲਓ ਵੀ ਦਾਣੇ ਹੋ ਗਏ ਖਤਮ, ਤੇ ਜੱਸੂ ਜਾਂਦਾ ਹੁਣ ਥੱਲੇ ਲੈਣ। ਕੱਲ੍ਹ ਨੂੰ ਖੁੱਡਿਆਂ ਦੀ ਸਫਾਈ, ਥੱਲੜਲੇ ਖੁੱਡੇ ਦੀ, ਉੱਪਰਲੇ ਖੁੱਡੇ ਦੀ, ਤੇ ਬੱਚਿਆਂ ਦੇ ਰੰਗ ਨਵਿਆਂ ਦੇ, ਨਵੇਂ ਬੱਚਿਆਂ ਨੂੰ ਢਾਂਗੀ ਦੇ। ਕੱਲ੍ਹ ਨੂੰ ਕਾਫੀ ਕੁਝ ਕਰਾਂਗੇ, ਕੱਲ੍ਹ ਨੂੰ ਹੈ ਸੰਡੇ। ਤੇ ਆਹ ਤਿੰਨੇ ਉੱਡਦੇ ਨੇ, ਉਹ ਸਾਲਾ ਬੈਠਾ ਉੱਥੇ ਹੀ। ਲਓ ਵੀ ਮਿੱਤਰੋ, ਹਾਲੇ ਤੱਕ ਨਹੀਂ ਬੈਠ ਰਹੇ। ਕੱਛ ਟੂਸੇ ਆ, ਬੋਤਲ ਵਾਲਾ, ਪੋਟੇ ਟੂਸੇ ਵਾਲੀ, ਕੱਛ ਟੂਸੇ ਵਾਲਾ, ਕਾਲੀ ਝੱਲਰ ਵਾਲਾ ਫੇਰ ਗਿਆ ਉੱਥੇ। ਕਾਲੀ ਝੱਲਰ ਵਾਲਾ ਫੇਰ ਗਿਆ ਉੱਥੇ ਬਾਈ। ਤੀਜੀ ਵਾਰ ਹੈ ਇਹਦਾ, ਤੀਆ ਚਾਂਸ ਹੈ। ਆਉਂਦਾ ਬੈਠ ਜਾਂਦਾ, ਆਉਂਦਾ ਬੈਠ ਜਾਂਦਾ। ਚਲੋ ਕੋਈ ਨਹੀਂ, ਉਈਓ ਉਡਾ ਬੈਠੇ ਅੱਜ ਇਹਨੂੰ, ਨਹੀਂ ਤਾਂ ਦੋ ਮਹੀਨੇ ਦਾ ਬੰਦ ਕਰਿਆ ਹੋਇਆ ਤਾਂ। ਤੇ ਹਨੇਰਾ ਹੋਣ ਨੂੰ ਤਿਆਰ ਹੈ, ਟਾਈਮ ਵੱਜ ਗਏ ਸੱਤ ਪੰਜ, ਬੜਾ ਟਾਈਮ ਹੋ ਗਿਆ। ਕਬੂਤਰ ਵੀ ਬਾਹਰ ਆਉਣ ਦੀ ਕੋਸ਼ਿਸ਼ ਕਰ ਰਹੇ ਨੇ ਵਿਚਾਰੇ। ਗੇਟ ਖੁੱਲ੍ਹਾ ਹੀ ਆ ਓਏ।
ਲਓ ਵੀ ਮਿੱਤਰੋ, ਹਨੇਰਾ ਹੋਣ ਨੂੰ ਤਿਆਰ ਆ। ਦੋਨੇ ਟਾਂਗੀਆਂ ਕਰਤੀਆਂ ਖੜੀਆਂ ਤੇ ਚਾਰੇ ਤਿੰਨੇ ਚਾਰੇ ਆ ਫਿਰਦੇ ਆ। ਝਾਲਰ ਵਾਲਾ ਵੀ ਉੱਠਿਆ ਹੋਇਆ ਹੁਣ। ਚਾਰੇ ਆ ਫਿਰਦੇ ਆ। ਟਾਈਮ ਦੇਖੋ ਤੁਸੀਂ, ਹਨੇਰਾ ਹੋਣ ਨੂੰ ਤਿਆਰ ਆ। ਜਿਸੇ ਹੱਥ ਭਰਦੇ ਪਾਣੀ ਆ। ਚਲੋ ਕੋਈ ਨਹੀਂ, ਦੇਖਦੇ ਆ ਹੁਣ ਕਦ ਕੁੱਤਰਦੇ ਨੇ। ਆ ਗਏ ਵੀ ਆ ਗਏ। ਕਾਲੀ ਬੋਤਲ ਵਾਲਾ ਆ ਗਿਆ, ਕਾਲੀ ਝਾਲਰ ਵਾਲਾ ਆ ਗਿਆ, ਕੱਛ ਟੂਸਾ ਬੜੀ ਛਤਰੀ ਲਾਏ ਤੇ ਹੀ ਬੈਠੇ ਨੇ। ਚਾਰੇ ਆ ਗਏ। ਲੈ ਓਕੇ ਰਿਪੋਰਟਾਂ ਨੇ। ਤੇ ਹੁਣ ਆਪਾਂ ਇਹਨਾਂ ਨੂੰ ਕਰ ਦਈਏ ਬੰਦ, ਹਨਾ? ਇਸੇ ਉਹ ਲੰਡਾ ਕੌਣ ਜਾਂਦਾ, ਦੇਖੋ ਪੂਛ ਨਹੀਂ ਹੈਗੀ ਇਹਦੇ। ਜੈਸੇ ਤੇਰੇ ਵਰਗਾ ਉਹ ਲੰਡਾ ਕੌਣ। ਚੱਲ ਹਾਂ ਕਰ ਲਾ, ਬੰਦ ਕਰਦੇ ਆ ਬਈ ਇਹਨਾਂ ਨੂੰ ਹੁਣ, ਉੜ ਨਾ ਜਾਣ। ਚਲੋ ਪਹਿਲਾਂ ਕਰੀਏ ਬੰਦ। ਆਹ ਦੇਖੋ ਕਿੱਥੇ ਚਿਮੜਿਆ ਆਹ ਕੱਛ ਡੂਸੇ ਵਾਲਾ। ਆਹ ਉੜ ਗਿਆ ਤਾਂ ਇਹ ਬੈਠ ਜੂਗਾ। ਚੱਲ ਬਾਕੀ ਹੋ ਗਿਆ ਅੰਦਰ ਚਾਰ, ਓਕੇ ਰਿਪੋਰਟ ਹੈ। ਬਸ ਉਹ ਇੱਕ ਰਹਿ ਗਿਆ ਹੁਣ, ਉਹ ਤਾਂ ਨੀਵੀਂ ਤੇ ਵੀ ਆ ਸਕਦਾ ਯਾਰ। ਕਾਲੀ ਬੋਤਲ ਵਾਲਾ ਰਹਿ ਗਿਆ ਛੋਟਾ ਬੱਚਾ। ਚੱਲ ਆ ਦਾਣੇ ਦੂਣੇ ਖਾ ਲੈਣਗੇ ਪੰਜ ਚਾਰ ਮਿੰਟ ਚ ਨਾ। ਆ ਜਾ ਵੀ ਆ ਜਾ, ਟਾਈਮ ਨਾਲ ਲਵਾ। ਟਾਈਮ ਦੇਖ ਲਓ, ਸੱਤ ਬਾਰਾਂ ਹੋ ਗਏ, ਸਾਢੇ ਸੱਤ ਹੋ ਜਾਣੇ ਸਾਨੂੰ ਇੱਥੇ। ਲਓ ਵੀ ਕਬੂਤਰ ਹੋ ਗਏ ਸਾਰੇ ਬੰਦ ਤੇ ਦਾਣੇ ਚੁੱਕ ਰਹੇ ਆ। ਦਾਣੇ ਚੁੱਕੇ ਤੇ ਉਹ ਬੱਚੇ ਜੋਗੀ ਤੇ ਕਬੂਤਰੀ ਜੋਗੀ ਦਵਾਈ ਰੱਖੀ, ਉਹ ਆਪਾਂ ਦੇ ਦਾਂਗੇ ਇਹਨਾਂ ਨੂੰ। ਉਹਦੇ ਬਾਅਦ ਚੱਲਾਂਗੇ ਥੱਲੇ। ਲਓ ਵੀ ਨਿਬੜਿਆ ਕੰਮ ਤੇ ਦੋ ਬੱਚਿਆਂ ਨੂੰ ਦਵਾਈ ਦੇ ਦਈਏ ਆਪਾਂ, ਬੱਚੇ ਤੇ ਕਬੂਤਰੀ ਨੂੰ। ਹਾਂ, ਇਹਨਾਂ ਨੂੰ ਜੱਸੇ ਉੱਧਰ ਕਰਦੇ, ਇਹਨਾਂ ਨੂੰ ਦੋਨਾਂ ਨੂੰ ਇੱਧਰ ਕਰ ਦਾਂਗੇ। ਓਕੇ ਰਿਪੋਰਟ ਤੇ ਉਹੀ ਦੇਖ ਲਓ, ਸਾਢੇ ਸੱਤ ਹੋਏ ਜਾਣੇ ਨੇ। ਦਵਾਈ ਦੇ ਦਈਏ, ਪਾਣੀ ਪੂਣੀ ਦੇ ਦਈਏ। ਉਹ ਤੇ ਬਾਅਦ ਦਵਾਈ ਦੇ ਕੇ ਚੱਲਦੇ ਆਂ ਥੱਲੇ ਨੂੰ ਆਪਾਂ, ਫੇਰ ਮਿਲਦੇ ਆਂ ਆਪਾਂ ਗਰਾਊਂਡ 'ਚ ਜਾ ਕੇ। ਆਪਾਂ ਚੱਲੇ ਬਾਈ ਹੁਣ ਗਰਾਊਂਡ 'ਚ ਨੂੰ। ਗਰਾਊਂਡ ਤੋਂ ਪਹਿਲਾਂ ਹੀ ਗਰਮੀ ਗਰਮੀ ਹੋਏ ਫਿਰਦੇ ਆ ਅਸੀਂ ਤੇ ਚੱਲਦੇ ਆਂ ਗਰਾਊਂਡ 'ਚ ਨੂੰ, ਦੇਖਦੇ ਆਂ ਫਿਰ ਮਾਹੌਲ ਕਿਵੇਂ ਆ ਉੱਥੇ। ਲਓ ਵੀ ਗਰਾਊਂਡ ਦਾ ਪਹੁੰਚ ਗਏ, ਇੱਥੇ ਸਾਲੀ ਲਾਈਟ ਹੀ ਨਹੀਂ ਹੈਗੀ। ਨੌਜਵਾਨ ਉੱਧਰ ਬੈਠੇ ਨੇ, ਉਹ ਬੈਠੇ ਨੇ। ਚਲੋ ਦੇਖਦੇ ਆਂ ਹੁਣ ਲਾਈਟ ਆਈ ਤੇ।
ਜਿਹੜਾ ਮਰਜ਼ੀ ਫੜ ਲੈ ਯਾਰ।
ਚੰਨੇ ਦੇ ਬਾਈ ਪੈਸੇ ਪੰਜਾਹ ਰੁਪਏ ਬਾਅਦ ਦੇ ਦਿੰਨੇ।
ਦੇ ਦਿੰਦਾ। ਅੱਛਾ, ਹੁਣ ਨਹੀਂ ਮੇਰੇ ਕੋਲ ਹੈਗੇ।
ਚੰਨੇ ਹੁਣੇ ਦੇ।
ਕਿਆ ਮੈਂ ਕਿਆ ਕਰਾਂ? ਪੀਓ।
ਗਗਨ ਕਿੱਥੇ ਆ?
ਲਾਈਟ ਮੈਨੂੰ ਆਉਂਦੀ ਨਹੀਂ ਲੱਗਦੀ ਅੱਜ।
ਇੰਨੇ ਬੰਦਿਆਂ ਨੂੰ ਆਜੂ।
ਵੀ ਨਹਾ ਕੇ ਪੈਣਾ ਜੇ ਨਾ ਆਪ ਨੂੰ ਨਹਾਤੇ।
ਟੱਟੂ ਰਾਤ ਨੂੰ ਗਰਮੀ ਸਕਾ ਕੇ ਸੌਂ ਗਿਆ।
ਉਹ ਹੁਣ ਤਾਂ ਨਹਾ ਕੇ ਆਈਦਾ।
ਹਰੇਕ ਪਿੰਡ 'ਚ ਤੇਰੇ ਵਰਗਾ ਨੌਜਵਾਨ ਚਾਹੀਦਾ।
ਇਹ ਨੌਜਵਾਨ ਚਾਹੀਦਾ, ਸਿਆਣੇ ਬੰਦੇ ਤਾਂ ਬਥੇਰੇ ਬੈਠੇ ਆ।
ਹੋਰ ਕਿਆ।
ਸਿਆਣੇ ਅੱਜ ਕੱਲ ਘੱਟ ਨੇ, ਨੌਜਵਾਨ ਤੇਰੇ ਵਰਗੇ ਬਥੇਰੇ।
ਭਾਈ ਬਿਜਲੀ ਦਾ ਕੱਟ ਲੱਗਿਆ ਹੋਇਆ, ਅਸੀਂ ਬੈਠੇ ਆ ਗਰਾਊਂਡ 'ਚ।
ਆ ਦੋ ਹਜ਼ਾਰ ਆ ਦੋ ਹਜ਼ਾਰ ਮਾਡਲ ਨੂੰ ਗਾ ਭਾਈ ਜਾਂਦੇ ਆ।
ਆ ਗੱਗੂ ਨਹੀਂ ਠੰਡਾ ਹਾਰ ਗਏ ਤੇ ਕੱਲ ਉਹ ਪਿਲਾ ਰਹੇ ਆ।
ਉਹ ਹੌਲੀ ਪਾ ਲੈ।
ਸਾਡੀ ਟੀਮ ਹਾਰ ਗਈ ਦੀ ਭਾਈ ਗੱਲ। ਤੇਰੇ ਕੀੜੇ ਪੈਣੇ ਆ ਸਾਲਿਆ, ਤੂੰ ਹਰਾਉਣਾ ਸਾਨੂੰ ਓਏ।
ਕੀ ਦੇ ਸਾਲੇ ਜੇ ਚਾਰ ਤੇਰੇ ਵੀ ਪੈ ਗਏ ਨਾਲ ਤਾਂ ਕਿਹਾ ਬਰਾਬਰ ਲੈ ਲਈ।
ਉਹ ਨਹੀਂ, ਇਹ ਗੱਲ ਗਲਤ ਆ ਯਾਰ। ਹਾਂ,
ਨਹੀਂ ਨਹੀਂ, ਵੰਡ ਕੇ ਵੀ
ਉਹ ਤੈਂ ਤਾਂ ਘੁੱਟ ਪੀਣਾ ਤਾਂ।
ਸਾਲਾ ਹਰਾਮੀ ਆ।
ਦੰਦਾ
ਤੇਜ਼ ਬਹੁਤ ਹਰਾਮੀ ਆ।
ਥੋੜਾ ਥੋੜਾ ਪਾ ਲਓ।
ਕੌਣ ਕੌਣ
ਹਰਾਮੀ ਰੂਮੀ ਨਹੀਂ, ਜਿਹਨੂੰ ਘੱਟ ਆਪਦਾ ਪਵਾ ਲਿਓ।
ਹਾਂ
ਲਿਆ ਵੀ
ਨਹੀਂ, ਉਹ ਪਹਿਲਾਂ ਉਹ ਪਾ, ਗਗਨ ਨੂੰ ਪਾ ਯਾਰ।
ਭਾਈ ਗਲਾਸ ਪੀ ਲਾ।
ਚੰਨੇ, ਹੋਰ ਠੀਕ ਠਾਕ ਆ ਬਾਈ? ਪਿੰਡ ਦਾ ਮਾਹੌਲ ਕਿਵੇਂ ਆ?
ਇੱਧਰ ਮਾਰੋ ਵੀ ਬੈਟਰੀ।
ਪਤਾ ਨਹੀਂ ਬਾਈ, ਪਿੰਡ 'ਚ ਜਾਈਦਾ ਹੀ ਨਹੀਂ ਆਪਾਂ।
ਗਗਨ ਨੂੰ ਦੇ ਦੇ ਓਏ।
ਹਾਂ, ਤੈਨੂੰ ਪਤਾ ਵੀ ਕੁੱਟਣਗੇ ਲੋਕ ਐ।
ਮੁਝੇ ਗਲਾਸ ਭਰ ਲੋ ਲੈ।
ਆਪਣਾ ਪਿੰਡੋਂ ਬਾਰ-ਬਾਰ ਘਰ ਆ, ਪਿੰਡ ਰਹਿੰਦੇ ਤੁਸੀਂ।
ਗਗਨ ਨਹੀਂ, ਤੂੰ ਆਪਣਾ ਭਰ ਕੇ ਉਹਨਾਂ ਨੂੰ ਦੇ ਦੇ ਸਾਰਾ।
ਠੀਕ ਹੈ, ਠੀਕ ਹੈ। ਪਿੰਡ ਮਾਹੌਲ ਬਹੁਤ ਵਧੀਆ। ਗਰਾਊਂਡ ਦਾ ਦੱਸ ਕਿਵੇਂ ਆ ਕੰਮ?
ਗਰਾਊਂਡ ਦਾ ਸਿਰਾ, ਨਮੋਦੇ ਵਾਲੀ ਲਾਈਟ ਭੱਜੀ ਵੀ ਆ।
ਉਹ ਫਿਰਦੇ ਆ ਦੋ ਜਣੇ, ਉਹ ਫੜਾਇਆ।
ਹਾਂ
ਉਹ ਹਾਂ ਭਾਈ, ਉਹਨਾਂ ਦਾ ਵੀ ਆ।
ਕਦੇ ਨਮੋਦੇ ਵਾਲੀ ਲਾਈਟ ਭੱਜਦੀ ਨਹੀਂ ਕਹਿੰਦੀ, ਇਹਨਾਂ ਨੇ ਸਿਰਾ ਕਰਾਇਆ ਪਿਆ ਨਮੋਦੇ ਵਾਲੇ ਨੇ ਐਤਕੀ।
ਫੜਾ ਦੇ ਇਹਨੂੰ, ਹੋਰ ਕਿ ਇਕੱਲੇ ਨੇ
ਹਾਂ, ਅੱਜ ਭੱਜ ਗਈ ਭਾਈ ਲਾਈਟ।
ਦਸ ਗਲਾਸ ਲੈ ਕੇ ਆਇਆ।
ਕੋਈ ਨਹੀਂ, ਅਸੀਂ ਲੱਗੇ ਆ ਹੁਣ, ਦੇਖਦੇ ਆ ਦਸ ਕੁ ਮਿੰਟ ਬੈਠ ਕੇ।
ਇੱਕ ਗਲਾਸ ਆ ਇਹਦਾ ਰਾਜੂ।
ਨਮੋਦੇ ਵਾਲੀ ਲਾਈਟ ਕਦੇ
ਜਾਂ ਜੱਸੂ ਫੜਾ ਕੇ ਆਈ।
ਹਾਂ,
ਭੱਜਦੀ ਨਹੀਂ ਅੱਜ।
ਆ ਗਈ, ਆ ਗਈ ਬਈ ਲਾਈਟ, ਖੇਲੀਏ ਹੁਣ। ਗਰਾਊਂਡ ਤੋਂ ਪਹੁੰਚ ਗਏ ਬਾਈ ਸਿੱਧਾ ਘਰੇ ਤੇ ਕਬੂਤਰਾਂ ਕੋਲ। ਹੁਣ ਬੱਚਿਆਂ ਨੂੰ ਦਈਏ ਸਿਰਲੈਕ। ਗਰੋਥ ਤੁਹਾਨੂੰ ਦਿਖਾਉਣੇ ਆ ਬੱਚਿਆਂ ਦੀ ਕਿੰਨੀ ਘੈਂਟ ਹੋ ਰਹੀ ਹੈ, ਠੀਕ ਹੈ। ਕਬੂਤਰ ਬੈਠੇ ਨੇ, ਦਾਣਾ ਪਾਣੀ ਪਾਈਏ ਨਾਲੇ ਇਹਨਾਂ ਨੂੰ। ਉਧਰਲਿਆਂ ਦਾ ਕਰਿਆ ਸਿਸਟਮ ਸਾਰਾ। ਹਾਂ, ਲਓ ਵੀ ਸਿਰਲੈਕ ਘੋਲ ਲਿਆ, ਸਰਿੰਜ ਘੋਲ ਹੈ। ਫਟਾਫਟ ਬੱਚਿਆਂ ਨੂੰ ਦੇਈ ਜਾਣਾ। ਜੈਸੇ ਇੱਥੇ ਬੈਠ ਜਾਣਾ ਮੈਂ, ਫਟਾਫਟ ਛੱਡੀ ਜਾਈਂ, ਠੀਕ ਹੈ। ਮੈਂ ਲਿਆਉਣਾ ਕੁਰਸੀ ਚੱਕ ਕੇ। ਲਓ ਵੀ ਬੱਚਿਆਂ ਨੂੰ ਕਰੀਏ ਸ਼ੁਰੂ ਸਿਰਲੈਕ ਦੇਣਾ। ਐ ਤਾਂ ਹੈਗੇ ਥੋੜੇ ਜਿਹੇ ਦਾਣੇ ਇਹਦੇ ਅੰਦਰ ਯਾਰ। ਇੱਕ ਤਾਂ ਸਰੰਜ ਵਾਲੀ ਬੜੀ ਹੈ ਜੱਸੇ ਹੈ ਨਾ।
ਹਾਂ।
ਓਕੇ ਰਿਪੋਰਟ ਰੱਜ ਗਿਆ।
ਹਾਂ ਜੀ।
ਗਰੋਥ ਦਿਖਾ ਦਿਆ ਉਹ ਬੱਚੇ ਦੀ ਕਿਵੇਂ ਹੋਈ ਹੋਈ ਹੈ।
ਲੈ ਛੱਡ ਕੇ ਦਿਖਾਉਣੇ।
ਦੇਖੋ ਫਿਰ ਬੱਚਿਆਂ ਦੀ ਗਰੋਥ। ਓਕੇ ਰਿਪੋਰਟਾਂ, ਚਲੋ ਦੇ ਦਈਏ ਸਾਰਿਆਂ ਨੂੰ ਫਿਰ। ਚਲੋ ਮਿੱਤਰੋ, ਸਾਰਾ ਕੰਮ ਆਪਣਾ ਕੰਪਲੀਟ ਹੈ। ਦਾਣੇ ਦੂਣੇ ਪਾ ਤੇ ਬੱਚਿਆਂ ਨੂੰ ਸਾਰਿਆਂ ਨੂੰ ਰਜਾਤਾ, ਕਬੂਤਰਾਂ ਨੂੰ ਦਵਾਈ ਦੇਤੀ। ਓਕੇ ਰਿਪੋਰਟ ਨੇ, ਖੁਸ਼ ਹੋਏ ਫਿਰਦੇ ਨੇ ਦੇਖੋ ਕਬੂਤਰ। ਮਿਲਾਂਗੇ ਅਗਲੇ ਵਲੌਗ 'ਚ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਅਗਲੇ ਵਲੌਗ 'ਚ।